ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ। Amritsariya mal jain ਵੱਲੋਂ ਆ ਤੁਹਾਡੇ ਵਾਸਤੇ ਸਪੈਸ਼ਲ ਆਰਟੀਕਲ ਲੈ ਕੇ ਆਇਆ ਮੈਂ, ਬੜਾ ਪਿਆਰਾ। ਵੀਡੀਓ ਮੇਰੀ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਜੀ। ਬਹੁਤ ਪਿਆਰਾ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਹੈ। pure modal fabric ਆਏਗਾ, ਸਮਰ ਕਲੈਕਸ਼ਨ ਹੈ, ਅਲਟੀਮੇਟ ਕਲੈਕਸ਼ਨ ਹੈ ਜੀ। ਆ ਨੈਕ ਤੇ ਡਿਜ਼ਾਈਨਿੰਗ ਹੈ, ਬੜੀ ਪਿਆਰੀ ਆਈਟਮ ਹੈ। ਆ ਬਾਰਡਰ ਸਟਾਈਲ ਹੈ ਇਹਦਾ, ਬਾਰਡਰ ਸਟਾਈਲ ਵੀ ਬਹੁਤ ਪਿਆਰਾ ਬਣਿਆ ਹੋਇਆ ਹੈ। ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆਏਗੀ ਜੀ, ਅਲਟੀਮੇਟ ਪ੍ਰਿੰਟਿੰਗ ਆਏਗੀ। ਕਲਰ ਸ਼ੇਡ ਤੁਹਾਨੂੰ ਦਿਖਾਊਂਗਾ, 5 ਤੋਂ 6 ਰੰਗ ਹੈਗੇ ਆ ਇਹਦੇ ਵਿੱਚ, ਤੁਹਾਨੂੰ ਸਾਰੇ ਦਿਖਾਊਂਗਾ। ਬਸ ਮੇਰੀ ਵੀਡੀਓ ਲਾਸਟ ਤੱਕ ਦੇਖਿਓ। ਪਲੇਨ ਬਾਟਮ ਹੈ ਨਾਲ ਇਸ ਦੇ। ਪ੍ਰਾਈਸ ਵੀ ਤੁਹਾਨੂੰ ਨਾਲ ਦੱਸੂਗਾ ਜੀ। ਜਿਹੜਾ ਇਹਦੇ ਨਾਲ ਦੁਪੱਟਾ ਲਗਾਇਆ ਜੀ, ਦੁਪੱਟਾ ਬੜਾ ਸੋਹਣਾ, pure modal ਦਾ ਦੁਪੱਟਾ ਆਏਗਾ, ਕੰਬੀਨੇਸ਼ਨ ਦੇ ਵਿੱਚ ਦੁਪੱਟਾ। ਜਿੰਨੇ ਬ੍ਰਾਂਡਡ ਸੂਟ ਲੈਣੇ ਆ, ਵਧੀਆ ਸੂਟ ਲੈਣੇ ਆ, ਉਹ ਸਬਸਕ੍ਰਾਈਬ ਕਰ ਲੈਣ ਚੈਨਲ ਨੂੰ। ਸਪੈਸ਼ਲ ਆਰਟੀਕਲ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਵਾਸਤੇ ਸਪੈਸ਼ਲ। ਆ ਪੀਸ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸੋਹਣਾ। ਇਸ ਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ, ਬੜਾ ਪਿਆਰਾ ਕਲਰ। ਇਸ 'ਚ 5 ਤੋਂ 6 ਰੰਗ ਆਏ ਨੇ, ਰੰਗ ਸਾਰੇ ਸੋਹਣੇ ਨੇ। ਆ ਦੇਖੋ ਕਿੰਨਾ ਪਿਆਰਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ। ਫਰੰਟ ਸੇਮ ਹੀ ਨੈਕ ਆ ਗਿਆ, ਪ੍ਰਿੰਟਿੰਗ ਥੋੜੀ ਡਿਫਰੈਂਟ ਹੋ ਗਈ ਨੀਚੇ ਵਾਲੇ ਨਾਲੋਂ। ਆ ਬੈਕ ਤੇ ਪ੍ਰਿੰਟਿੰਗ ਆ ਗਈ। ਕਲਰ ਦੇਖੋ ਕਿੰਨਾ ਪਿਆਰਾ, steel grey, steel grey colour ਆਏਗਾ, ਬਿਊਟੀਫੁਲ ਕਲਰ ਹੈ। ਆ ਪੀਸ ਪਾਇਆ ਹੋਇਆ ਮਾਡਲ ਨੇ, ਚੈੱਕ ਕਰਾਓ ਥੋੜਾ ਜਿਹਾ, ਕਿੰਨਾ ਪਿਆਰਾ ਲੱਗ ਰਿਹਾ। ਐਦਾਂ ਹੀ ਤੁਹਾਡੇ ਪਾਇਆ ਬਹੁਤ ਸੋਹਣਾ ਲੱਗਣਾ ਜੀ। ਅਲਟੀਮੇਟ ਪਲੇਨ ਬਾਟਮ, ਕੰਬੀਨੇਸ਼ਨ ਦੁਪੱਟਾ। ਇਹਨਾਂ ਦੇ ਦੁਪੱਟੇ ਸਾਰਿਆਂ ਦੇ ਕੰਬੀਨੇਸ਼ਨ ਦੇ ਵਿੱਚ ਨੇ ਔਰ ਕਲਰ ਕੰਬੀਨੇਸ਼ਨ ਇੰਨੇ ਕੁ ਸੋਹਣੇ ਨੇ, ਕੁਝ ਹਟ ਕੇ ਨੇ। ਮੇਰੀ ਗਾਰੰਟੀ ਹੈ, ਰੰਗ ਨਹੀਂ ਹੋਣੇ ਤੁਹਾਡੇ ਕੋਲੋਂ ਇਦਾਂ ਦੇ। ਬਹੁਤ ਪਿਆਰੇ ਕਲਰ ਨੇ। ਲੋ ਜੀ, ਥਰਡ ਕਲਰ ਆਏਗਾ, ਬੜਾ ਸੋਹਣਾ colour, unique colour, unique colour, ਬਿਲਕੁਲ ਹਟ ਕੇ। ਆ ਦੇਖੋ ਕਿੰਨਾ ਸੋਹਣਾ ਕਲਰ ਹੈ, ਪਰਪਲ ਜਿਹਾ ਕਲਰ ਆ ਗਿਆ, ਕਿੰਨਾ ਪਿਆਰਾ ਕਲਰ ਹੈ। ਨੈਕ ਸੇਮ ਹੀ ਆਏਗਾ, ਸਾਰਾ ਹੈਂਡ ਵਰਕ ਹੈ ਨੈਕ ਦੇ ਉੱਤੇ, ਬਰੀਕੀ ਨਾਲ ਨਿਗਾਹ ਕਰਾ ਦਿਓ ਜੀ। ਅਲਟੀਮੇਟ ਪ੍ਰਿੰਟਿੰਗ ਡਿਫਰੈਂਟ ਆਏਗੀ। ਡਿਜ਼ਾਈਨ ਜਿਹੜੇ ਪ੍ਰਿੰਟ ਦੇ ਡਿਜ਼ਾਈਨ ਨੇ ਉਹਨਾਂ ਦੇ ਸਾਰਿਆਂ ਦੇ ਡਿਫਰੈਂਟ ਆ। ਜਿੰਨੇ ਕਲਰ ਡਿਫਰੈਂਟ ਆ, ਉਨੀ ਡਿਜ਼ਾਈਨਿੰਗ ਡਿਫਰੈਂਟ ਹੈ। ਮਤਲਬ ਕਿ ਨੈਕ ਤੇ ਬਾਰਡਰ ਸੇਮ ਆਏਗਾ, ਪ੍ਰਿੰਟਿੰਗ ਡਿਫਰੈਂਟ ਹੋਏਗੀ, ਕੰਬੀਨੇਸ਼ਨ ਹਟ ਕੇ। ਆ ਲਓ, ਕੰਟਰਾਸਟ ਚੈੱਕ ਕਰੋ, ਕਿੰਨਾ ਪਿਆਰਾ ਕੰਟਰਾਸਟ ਹੈ, ਯੂਨੀਕ ਕੰਟਰਾਸਟ, ਬਿਲਕੁਲ ਹਟ ਕੇ ਕਲੈਕਸ਼ਨ ਹੈ ਜੀ। ਸਮਰ ਕਲੈਕਸ਼ਨ ਹੈ, ਬ੍ਰਾਂਡਡ ਸੂਟ ਨੇ। ਆ ਲਓ, ਇੱਕ ਆਏਗਾ ਕਲਰ ਬੜਾ ਪਿਆਰਾ, ਦਾਲਚੀਨੀ ਕਲਰ। ਇਹ ਨਵਾਂ ਕਲਰ ਹੈ, ਬਰਾਊਨ ਜਿਹਾ ਕਲਰ ਹੈ, ਦਾਲਚੀਨੀ ਡਿਫਰੈਂਟ ਜਿਹਾ। ਆ ਦੇਖੋ ਕਿੰਨਾ ਪਿਆਰਾ ਕਲਰ ਹੈ, ਕੰਬੀਨੇਸ਼ਨ ਇਹਦੇ ਨਾਲੋਂ ਵੀ ਜ਼ਿਆਦਾ ਸੋਹਣਾ ਹੈ ਇਹਦਾ। ਆ ਲਓ, ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਨਾ ਭੁੱਲਣਾ, ਕਿਉਂਕਿ ਐਦਾਂ ਦੀ ਕਲੈਕਸ਼ਨ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਜਿੱਦਾਂ ਦੀ ਆਪਾਂ ਦੇਣੀ ਹੈ। ਕੁਝ ਹਟ ਕੇ ਦੇਣੀ ਹੈ, ਡਿਜ਼ਾਈਨਰ ਪੀਸ ਦੇਣੇ ਆ। ਸ਼ਿਪਿੰਗ ਆਪਣੀ ਵਰਲਡ ਵਾਈਡ ਰਹੇਗੀ ਜੀ। ਲੋ ਜੀ, ਚੈੱਕ ਕਰੋ। ਕੈਸ਼ ਔਨ ਡਿਲੀਵਰੀ ਨਹੀਂ ਅਵੇਲੇਬਲ ਹੈਗੀ, ਪੇਮੈਂਟ ਸਾਰੀ ਆਨਲਾਈਨ ਹੁੰਦੀ ਹੈ। ਪੀਸ ਚੈੱਕ ਕਰੋ, ਕਿੰਨਾ ਸੋਹਣਾ ਪੀਸ ਹੈ। ਕੰਬੀਨੇਸ਼ਨ ਦੇਖੋ, ਕੁਝ ਹਟ ਕੇ, ਯੂਨੀਕ। ਸੋ ਕਿਵੇਂ ਲੱਗੇ, ਕਮੈਂਟ ਕਰਕੇ ਜਰੂਰ ਦੱਸਣਾ। ਅਗਰ ਤੁਸੀਂ ਇਸ ਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂਸ਼ਨ ਕਰਿਆ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਆਪਣਾ ਆਰਡਰ ਪਲੇਸ ਕਰੋ WhatsApp ਤੇ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਕਰੋ ਲਾਈਕ ਤੇ share. Thank you so much.